ਪੁਰਾਣੀਆਂ ਦਾਦੀਆਂ, ਪੁਰਾਣੀਆਂ ਮਾਵਾਂ ਆਪਣੇ ਬੱਚਿਆਂ ਨੂੰ ਨਾ ਕੁਝ ਨਾ ਕੁਝ ਕਹਾਣੀਆਂ ਦੇ ਰੂਪ ਵਿੱਚ ਸਿੱਖਿਆਦਾਇਕ ਕਹਾਣੀਆਂ ਸੁਣਾਉਂਦੀਆਂ ਰਹਿੰਦੀਆਂ ਸੀ। ਖੈਰ, ਅੱਜ ਦਾ ਜਿਹੜਾ ਯੁੱਗ ਹੈ ਨਾ, ਇਸ ਯੁੱਗ ਦੇ ਵਿੱਚ ਵਿਰਲੀਆਂ ਮਾਵਾਂ ਨੇ, ਵਿਰਲੀਆਂ ਦਾਦੀਆਂ ਨੇ ਜੋ ਆਪਣੇ ਬੱਚਿਆਂ ਨੂੰ ਕੁਝ ਨਾ ਕੁਝ ਸਿੱਖਿਆਦਾਇਕ ਕਹਾਣੀਆਂ ਸੁਣਾਉਂਦੀਆਂ ਨੇ। ਪਰ ਜਦੋਂ ਪਹਿਲਾਂ ਵਾਲੇ ਸਮੇਂ ਨੂੰ ਵੇਖਦੇ ਹਾਂ, ਉਦੋਂ ਤੇ ਅਕਸਰ ਇਹ ਗੱਲਾਂ ਘਰਾਂ ਵਿੱਚ ਚੱਲਦੀਆਂ ਸੀ ਵੀ ਬੱਚਿਆਂ ਨੂੰ ਸਿਖਾਉਣ ਦੇ ਲਈ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਕਹਾਣੀ ਛੇੜੀ ਜਾਂਦੀ ਸੀ, ਜਿਹਦੇ ਵਿੱਚੋਂ ਸਿੱਖਿਆ ਬੜੀ ਡੂੰਘੀ ਮਿਲਦੀ ਸੀ। ਇਸੇ ਤਰ੍ਹਾਂ ਇੱਕ ਦਾਦੀ ਮਾਂ ਆਪਣੇ ਪੋਤੇ ਨੂੰ ਗੋਦੀ 'ਚ ਬਿਠਾ ਕੇ ਕਹਾਣੀ ਸੁਣਾ ਰਹੀ ਆ, ਕੁਝ ਸਿਖਾਉਣਾ ਚਾਹੁੰਦੀ ਆ, ਕੁਝ ਸਮਝਾਉਣਾ ਚਾਹੁੰਦੀ ਆ। ਕਹਿਣ ਲੱਗੀ, ਪੁੱਤ, ਇੱਕ ਨਾ ਬੜੇ ਕਮਾਲ ਦਾ ਦਰਖਤ ਸੀ ਤੇ ਉਸ ਦਰਖਤ ਦੇ ਕੋਲ ਇੱਕ ਬੱਚਾ ਆਇਆ ਜਿਹੜਾ ਰੋ ਰਿਹਾ ਸੀ, ਬਿਲਕ ਰਿਹਾ ਸੀ, ਕੁਰਲਾ ਰਿਹਾ ਸੀ। ਤੇ ਉਸ ਦਰਖਤ ਨੂੰ ਉਸ ਬੱਚੇ ਦੇ ਉੱਤੇ ਤਰਸ ਆਇਆ। ਉਹਨੇ ਉਹਦੇ ਰੋਣ ਦਾ ਕਾਰਨ ਪੁੱਛਿਆ ਵੀ ਤੂੰ ਰੋ ਕਿਉਂ ਰਿਹਾ? ਦਾਦੀ ਆਖਦੀ, ਮੇਰੇ ਬੱਚੇ, ਉਹ ਬੜੀ ਕਮਾਲ ਦਾ ਦਰਖਤ ਸੀ, ਉਹ ਬੋਲਦਾ ਵੀ ਸੀ। ਕਹਾਣੀ ਆ ਨਾ, ਇੱਕ ਸਿੱਖਿਆ ਦੇਣੀ ਆ ਦਾਦੀ ਨੇ। ਕਹਿਣ ਲੱਗੀ, ਪੁੱਤ, ਉਸ ਦਰਖਤ ਨੇ ਪੁੱਛ ਲਿਆ ਕਿ ਤੂੰ ਕਿਉਂ ਰੋ ਰਿਹਾ ਹੈ? ਤੇ ਉਹ ਕਹਿਣ ਲੱਗਿਆ ਵੀ ਮੈਨੂੰ ਕੋਈ ਖਿਡਾਉਂਦਾ ਨਹੀਂ, ਮੈਂ ਵੀ ਖੇਡਣਾ ਚਾਹੁੰਦਾ, ਮੈਂ ਕੀ ਕਰਾਂ, ਮੇਰੇ ਨਾਲ ਕੋਈ ਖੇਡ ਕੇ ਰਾਜੀ ਨਹੀਂ, ਕੋਈ ਖੁਸ਼ੀ ਨਹੀਂ ਹੈ ਵੀ ਮੇਰੇ ਨਾਲ ਖੇਡੇ। ਦਰਖਤ ਕਹਿਣ ਲੱਗਿਆ ਵੀ ਬਸ ਇੰਨੀ ਕੁ ਗੱਲ, ਤੂੰ ਰੋ ਨਾ, ਆ ਵੇਖ ਮੇਰੀਆਂ ਟਾਹਣੀਆਂ, ਤੂੰ ਇਹਦੇ ਉੱਤੇ ਪੀਂਘ ਪਾ, ਝੂਟੇ ਲੈ। ਹੁਣ ਉਸ ਬੱਚੇ ਨੇ ਉਸ ਦਰਖਤ ਦੀਆਂ ਟਾਹਣੀਆਂ ਤੇ ਪੀਂਘ ਪਾਈ, ਬੜਾ ਹਾਸਾ ਖੇਡਾ ਕੀਤਾ, ਬੜਾ ਆਨੰਦ ਮਾਣਿਆ, ਬੜਾ ਆਨੰਦਿਤ ਹੋਇਆ। ਕਦੇ ਦਰਖਤ ਦੇ ਆਲੇ ਦੁਆਲੇ ਭੱਜਦਾ, ਕਦੇ ਟਾਹਣੀਆਂ ਤੇ ਚੜ੍ਹ ਜਾਂਦਾ, ਕਦੇ ਛਾਲ ਮਾਰਦਾ। ਹੁਣ ਸਮਾਂ ਬਤੀਤ ਹੁੰਦਾ ਜਾ ਰਿਹਾ ਹੈ।
ਉਹ ਬੱਚਾ ਥੋੜਾ ਵੱਡਾ ਹੋਇਆ। ਦਾਦੀ ਆਖਦੀ, ਮੇਰੇ ਬੱਚਿਆ, ਅੱਜ ਫਿਰ ਉਹ ਬੱਚਾ ਉਦਾਸ ਰੂਪ ਦੇ ਵਿੱਚ ਉਸੇ ਦਰਖਤ ਦੇ ਹੇਠਾਂ ਆ ਕੇ ਬੈਠ ਗਿਆ। ਤੇ ਦਰਖਤ ਨੇ ਫਿਰ ਪੁੱਛਿਆ ਕਿ ਤੂੰ ਅੱਜ ਕਿਉਂ ਪਰੇਸ਼ਾਨ ਹੈ, ਹੁਣ ਤੈਨੂੰ ਕੀ ਪੀੜਾ ਹੈ? ਤੇ ਉਹ ਕਹਿਣ ਲੱਗਿਆ ਵੀ ਹੁਣ ਮੈਂ ਵੱਡਾ ਹੋ ਗਿਆ, ਮੇਰੇ ਘਰ ਦੇ ਕਹਿੰਦੇ ਨੇ ਵੀ ਤੂੰ ਕਦੋਂ ਤੱਕ ਸਾਡੇ ਤੇ ਬੋਝ ਰਹੇਗਾ, ਤੂੰ ਵੀ ਕੁਝ ਨਾ ਕੁਝ ਕਮਾਇਆ ਕਰ, ਕਮਾਈ ਘਰ ਲੈ ਕੇ ਆਇਆ ਕਰ। ਤੇ ਮੈਂ ਕੀ ਕਰਾਂ, ਮੇਰੇ ਕੋਲ ਤੇ ਕੁਝ ਵੀ ਨਹੀਂ। ਦਰਖਤ ਕਹਿਣ ਲੱਗਿਆ ਵੀ ਤੂੰ ਪਰੇਸ਼ਾਨ ਨਾ ਹੋ, ਉਦਾਸ ਨਾ ਹੋ, ਆ ਵੇਖ ਮੇਰੇ ਕੋਲ ਫਲ ਹੈਗੇ ਨੇ, ਤੂੰ ਇਹਨਾਂ ਫਲਾਂ ਨੂੰ ਲੈ ਜਾ ਤੇ ਜਾ ਕੇ ਵੇਚਣਾ ਸ਼ੁਰੂ ਕਰ ਤੇ ਕਮਾਈ ਸ਼ੁਰੂ ਕਰ ਦੇ। ਅੱਜ ਤੋਂ ਮੈਂ ਆਪਣੇ ਸਾਰੇ ਫਲ ਤੇਰੇ ਲਈ ਰੱਖਿਆ ਕਰਾਂਗਾ। ਹੁਣ ਫਲ ਵੀ ਦੇ ਦਿੱਤੇ। ਥੋੜਾ ਹੋਰ ਸਮਾਂ ਬੀਤਿਆ, ਉਸ ਬੱਚੇ ਦਾ ਵਿਆਹ ਹੋ ਗਿਆ। ਜਿਵੇਂ ਜਿਵੇਂ ਵੱਡਾ ਹੋਇਆ, ਮਾਪਿਆਂ ਨੇ ਵੇਖਿਆ ਵੀ ਵਿਆਹੁਣ ਯੋਗ ਹੋ ਗਿਆ, ਵਿਆਹ ਕਰ ਦਿੱਤਾ। ਕੁਝ ਸਮੇਂ ਬਾਅਦ ਉਹ ਫਿਰ ਉਦਾਸ ਰੂਪ ਦੇ ਵਿੱਚ ਉਸੇ ਦਰਖਤ ਦੇ ਕੋਲ ਆਉਂਦਾ ਹੈ। ਦਰਖਤ ਫਿਰ ਪੁੱਛਦਾ, ਅੱਜ ਤੂੰ ਕਿਉਂ ਉਦਾਸ ਹੈ, ਅੱਜ ਤੈਨੂੰ ਕਿਹੜਾ ਦੁੱਖ ਸਤਾ ਰਿਹਾ ਹੈ? ਉਹ ਕਹਿਣ ਲੱਗਿਆ ਵੀ ਮੈਨੂੰ ਮੇਰੇ ਘਰਦਿਆਂ ਨੇ ਅੱਡ ਕਰ ਦਿੱਤਾ ਹੈ। ਉਹ ਕਹਿੰਦੇ ਤੇਰੀ ਕਮਾਈ ਬੜੀ ਘੱਟ ਹੈ, ਅਸੀਂ ਤੇਰੇ ਪਰਿਵਾਰ ਨੂੰ ਨਹੀਂ ਪਾਲ ਸਕਦੇ, ਹੁਣ ਤੂੰ ਆਪਣਾ ਕਮਾਇਆ ਕਰ ਤੇ ਆਪਣਾ ਖਾਇਆ ਕਰ। ਮੈਂ ਕੀ ਕਰਾਂ, ਆਪਣੀ ਘਰਵਾਲੀ ਨੂੰ ਕਿੱਥੇ ਰੱਖਾਂ, ਮੇਰੇ ਕੋਲ ਤੇ ਮਕਾਨ ਹੀ ਕੋਈ ਨਹੀਂ। ਦਰਖਤ ਕਹਿਣ ਲੱਗਿਆ, ਤੂੰ ਉਦਾਸ ਨਾ ਹੋ, ਆ ਵੇਖ ਮੇਰੀਆਂ ਟਾਹਣੀਆਂ, ਤੂੰ ਸਾਰੀਆਂ ਟਾਹਣੀਆਂ ਨੂੰ ਲੈ ਜਾ ਤੇ ਵਧੀਆ ਜਿਹੀ ਜਾ ਕੇ ਛੱਤ ਤਿਆਰ ਕਰ ਲਾ। ਟਾਹਣੀਆਂ ਵੀ ਦੇ ਦਿੱਤੀਆਂ। ਦਾਦੀ ਆਖਦੀ, ਮੇਰੇ ਬੱਚਿਆ, ਜਦੋਂ ਉਸ ਬੱਚੇ ਦਾ ਪਰਿਵਾਰ ਹੋਰ ਵਧਿਆ, ਜਿਹੜਾ ਬੱਚਾ ਕਦੇ ਬਚਪਨ ਦੇ ਰੂਪ ਵਿੱਚ ਉਸ ਦਰਖਤ ਕੋਲ ਆਇਆ ਸੀ, ਜਿਸ ਦਰਖਤ ਨੇ ਟਾਹਣੀਆਂ ਵੀ ਦੇ ਦਿੱਤੀਆਂ, ਹੁਣ ਉਹਦੇ ਘਰ ਵਿੱਚ ਬੱਚੇ ਹੋਏ, ਪਰਿਵਾਰ ਵਧਿਆ। ਕੁਝ ਸਮੇਂ ਬਾਅਦ ਫਿਰ ਉਹ ਉਦਾਸ ਰੂਪ ਦੇ ਵਿੱਚ ਉਸੇ ਦਰਖਤ ਕੋਲ ਆ ਕੇ ਬੈਠ ਗਿਆ।
ਦਰਖਤ ਉਹਦੀ ਉਦਾਸੀ ਵੇਖ ਕੇ ਫਿਰ ਕਹਿੰਦਾ, ਹੁਣ ਤੂੰ ਕਿਉਂ ਉਦਾਸ ਹੈ, ਕਿਉਂ ਰੋਨਾ ਏ? ਹੁਣ ਕਿਹੜੀ ਬਿਪਤਾ ਆ ਪਈ, ਕਿਹੜੀ ਤਕਲੀਫ, ਕਿਹੜਾ ਦੁੱਖ ਤੈਨੂੰ ਸਤਾਉਂਦਾ ਹੈ? ਉਹ ਕਹਿਣ ਲੱਗਿਆ, ਹੁਣ ਪਰਿਵਾਰ ਵੱਡਾ ਹੋ ਰਿਹਾ ਹੈ, ਬੱਚਿਆਂ ਦੀ ਪੜ੍ਹਾਈ ਦਾ ਖਰਚਾ, ਕੱਪੜਿਆਂ ਦਾ ਖਰਚਾ, ਖਾਣ ਪੀਣ ਦਾ ਖਰਚਾ ਮੇਰੇ ਕੋਲ ਓਨਾ ਗੁਜ਼ਰਾਨ ਨਹੀਂ ਹੈ ਕਿ ਮੈਂ ਇਹਨਾਂ ਸਾਰੇ ਖਰਚਿਆਂ ਨੂੰ ਆਸਾਨੀ ਦੇ ਨਾਲ ਉਠਾ ਲਵਾਂ। ਇੰਨੇ ਖਰਚੇ ਚੁੱਕਣ ਦੇ ਲਈ ਮੈਨੂੰ ਸ਼ਹਿਰ ਵਿੱਚ ਜਾ ਕੇ ਕੰਮ ਕਰਨਾ ਪੈਣਾ, ਉੱਥੇ ਥੋੜ੍ਹੀ ਜ਼ਿਆਦਾ ਕਮਾਈ ਹੋਏਗੀ, ਪਰ ਮੈਂ ਕੀ ਕਰਾਂ, ਸ਼ਹਿਰ ਤੱਕ ਜਾਣ ਲਈ ਰਸਤੇ ਵਿੱਚ ਨਦੀ ਆਉਂਦੀ ਆ, ਮੈਂ ਨਦੀ ਨੂੰ ਕਿਵੇਂ ਪਾਰ ਕਰ ਸਕਦਾ? ਦਰਖਤ ਕਹਿਣ ਲੱਗਿਆ, ਬਸ ਇੰਨੀ ਕੁ ਗੱਲ ਆ, ਵੇਖ ਮੇਰੇ ਕੋਲ ਹਜੇ ਮੇਰਾ ਤਣਾ ਹੈਗਾ, ਤੂੰ ਤਣਾ ਲੈ ਜਾ ਤੇ ਜਾ ਕੇ ਵਧੀਆ ਜਿਹੀ ਕਿਸ਼ਤੀ ਤਿਆਰ ਕਰ ਤੇ ਉਸ ਕਿਸ਼ਤੀ ਦੀ ਵਰਤੋਂ ਕਰਕੇ ਨਦੀ ਪਾਰ ਕਰਕੇ ਰੋਜ਼ ਸ਼ਹਿਰ ਜਾਇਆ ਕਰੀ, ਕੰਮਕਾਰ ਕਰਿਆ ਕਰੀ ਤੇ ਘਰ ਵਾਪਸ ਆ ਜਿਆ ਕਰੀ। ਤਣਾ ਵੀ ਦੇ ਦਿੱਤਾ। ਹੁਣ ਉਸ ਜਗ੍ਹਾ ਤੇ ਹੋਰ ਕੁਝ ਵੀ ਨਹੀਂ ਜਿੱਥੇ ਉਹ ਦਰਖਤ ਹੋਇਆ ਕਰਦਾ ਸੀ। ਦਾਦੀ ਆਖਦੀ, ਮੇਰੇ ਬੱਚਿਆ, ਇੱਕ ਦਿਨ ਆਇਆ ਜਦੋਂ ਉਸ ਜਗ੍ਹਾ ਦੇ ਕੋਲੋਂ ਕਾਫੀ ਵਿਅਕਤੀ ਲੰਘ ਰਹੇ ਨੇ ਤੇ ਉਹਨਾਂ ਦੇ ਵਿੱਚੋਂ ਉਸ ਦੀ ਰੋਣ ਦੀ ਆਵਾਜ਼ ਆਈ ਜਿਹੜਾ ਕਦੇ ਬਚਪਨ ਦੇ ਰੂਪ ਵਿੱਚ ਉੱਥੇ ਆਇਆ ਸੀ। ਹੁਣ ਜਦੋਂ ਉਹਦੀ ਰੋਣ ਦੀ ਆਵਾਜ਼ ਆਈ, ਉਸ ਧਰਤੀ ਦੇ ਹੇਠੋਂ, ਉਸ ਜਗ੍ਹਾ ਦੇ ਹੇਠੋਂ ਆਵਾਜ਼ ਆਈ, ਹੁਣ ਤੂੰ ਕਿਉਂ ਰੋਨਾ ਏ, ਹੁਣ ਤੈਨੂੰ ਕਿਹੜੀ ਪੀੜਾ ਹੈ? ਉਹ ਕਹਿਣ ਲੱਗਿਆ ਵੀ ਮੇਰਾ ਪਿਆਰਾ ਸਕਾ ਸੰਬੰਧੀ ਰਿਸ਼ਤੇਦਾਰ ਚੜ੍ਹਾਈ ਕਰ ਗਿਆ, ਮੈਂ ਉਹਦਾ ਸੰਸਕਾਰ ਕਰਨ ਵਾਸਤੇ ਜਾ ਰਿਹਾ ਹਾਂ। ਧਰਤੀ ਦੇ ਹੇਠੋਂ ਆਵਾਜ਼ ਆਉਂਦੀ ਹੈ, ਤੂੰ ਰੁਕ ਜਾ, ਮੇਰੇ ਕੋਲ ਹਜੇ ਮੇਰੀਆਂ ਜੜ੍ਹਾਂ ਹੈਗੀਆਂ ਨੇ, ਤੂੰ ਇਹਨਾਂ ਜੜ੍ਹਾਂ ਨੂੰ ਲੈ ਜਾ, ਆਪਣੇ ਪਿਆਰੇ ਦਾ ਚੰਗੀ ਤਰ੍ਹਾਂ ਸੰਸਕਾਰ ਕਰੀ, ਕਿਉਂਕਿ ਉਹ ਤੇਰਾ ਪਿਆਰਾ ਏ, ਤੇਰਾ ਸਕਾ ਸੰਬੰਧੀ ਹੈ। ਜੜ੍ਹਾਂ ਵੀ ਦੇ ਦਿੱਤੀਆਂ। ਹੁਣ ਉਹ ਬੱਚਾ ਦਾਦੀ ਦੀ ਗੋਦ ਵਿੱਚ ਬੈਠਾ ਬੜੇ ਭੋਲੇ ਸੁਭਾਅ ਵਿੱਚ ਪੁੱਛਦਾ, ਮਾਂ, ਉਹ ਦਰਖਤ ਦਾ ਨਾਮ ਕੀ ਸੀ ਜਿਹਨੇ ਸਾਰਾ ਕੁਝ ਹੀ ਦੇ ਦਿੱਤਾ? ਤੇ ਉਹ ਬੱਚੇ ਦਾ ਨਾਮ ਕੀ ਸੀ ਜੋ ਵਾਰ-ਵਾਰ ਆ ਕੇ ਉਸ ਦਰਖਤ ਦੇ ਕੋਲ ਰੋਂਦਾ ਸੀ, ਕੁਰਲਾਉਂਦਾ ਸੀ? ਦਾਦੀ ਕਹਿਣ ਲੱਗੀ, ਮੇਰੇ ਬੱਚਿਆ, ਉਹ ਦਰਖਤ ਸੀ ਤੇਰਾ ਆਪਣਾ ਘਰ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ। ਬੱਚਾ ਸੀ ਸੰਸਾਰ, ਜਦੋਂ ਜਦੋਂ ਵੀ ਸੰਸਾਰ ਰੂਪੀ ਬੱਚੇ ਨੇ ਇਸ ਦਰ ਤੇ ਆ ਕੇ ਪੁਕਾਰ ਕੀਤੀ ਆ ਨਾ, ਇਸ ਦਰਬਾਰ ਨੇ ਉਹਦੀਆਂ ਝੋਲੀਆਂ ਭਰਨ ਦੇ ਲਈ ਆਪਣਾ ਆਪ ਵੀ ਲੁਟਾ ਦਿੱਤਾ ਹੈ। ਤੂੰ ਉਸ ਘਰ ਦਾ ਵਾਰਿਸ ਹੈ ਜਿਹਦੀ ਮੈਂ ਤੈਨੂੰ ਗੱਲ ਸੁਣਾਉਣ ਲੱਗੀ ਹਾਂ। ਪੋਤਾ ਕਹਿਣ ਲੱਗਿਆ, ਮਾਂ, ਕਿਸੇ ਦਾ ਕੁਝ ਸਵਾਰਨਾ ਹੋਵੇ, ਕਿਸੇ ਦੀ ਝੋਲੀ ਵਿੱਚ ਕੁਝ ਪਾਉਣਾ ਹੋਵੇ, ਕੀ ਆਪਣਾ ਆਪ ਵਿਗਾੜਨਾ ਵੀ ਪੈ ਜਾਂਦਾ? ਉਹ ਦਾਦੀ ਭਾਈ ਗੁਰਦਾਸ ਜੀ ਨੂੰ ਪੜ੍ਹਨ ਵਾਲੀ ਸੀ। ਮਾਫ ਕਰਨਾ, ਅੱਜ ਤੇ ਅਸੀਂ ਸਹਿਜ ਪਾਠ ਵੀ ਨਹੀਂ ਕਰਦੇ, ਭਾਈ ਗੁਰਦਾਸ ਜੀ ਨੂੰ ਤੇ ਕਿੱਥੋਂ ਪੜ੍ਹਨਾ ਹੈ, ਜਿਹਦੇ ਲੜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਲਾਇਆ ਹੈ, ਜਿਹਨੂੰ ਅਸੀਂ ਆਪਣਾ ਇਸ਼ਟ ਮੰਨਦੇ ਹਾਂ। ਹਜੇ ਤੱਕ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚੌਦਾਂ ਸੌ ਤੀਹ ਅੰਗਾਂ ਨੂੰ ਨਹੀਂ ਪੜ੍ਹਿਆ, ਤੇ ਅੱਗੇ ਭਾਈ ਗੁਰਦਾਸ ਜੀ ਨੂੰ ਕਿੱਥੋਂ ਪੜ੍ਹਨਾ ਹੈ। ਪਰ ਉਹ ਦਾਦੀ ਮਾਂ ਬੜੀ ਸਿਆਣੀ, ਬੜੀ ਸੁਹਿਰਦ, ਕਹਿਣ ਲੱਗੀ, ਹਾਂ ਮੇਰੇ ਬੱਚਿਆ, ਕਿਸੇ ਦਾ ਕੁਝ ਸਵਾਰਨਾ ਹੋਵੇ, ਆਪਣਾ ਵਿਗਾੜਨਾ ਪਈ ਜਾਂਦਾ ਹੈ। ਵੇਖ ਭਾਈ ਗੁਰਦਾਸ ਜੀ ਦੱਸਦੇ ਨੇ, ਕਹਿੰਦੇ ਇੱਕ ਨਿੱਕਾ ਜਿਹਾ ਤਿਲ, ਉਹਨੇ ਹਨੇਰੇ ਨੂੰ ਵੇਖਿਆ, ਹਨੇਰੇ ਦੇ ਵਿੱਚ ਕੋਈ ਆਇਆ, ਸੱਪ ਨੂੰ ਰੱਸੀ ਸਮਝ ਕੇ ਚੁੱਕ ਬੈਠਾ ਤੇ ਸੱਪ ਨੇ ਡੰਗ ਮਾਰਿਆ, ਥਾਈਂ ਮੌਤ ਹੋ ਗਈ। ਉਹ ਤਿਲ ਵੇਖ ਰਿਹਾ ਵੀ ਇੱਕ ਹੋਰ ਆਉਂਦਾ ਤੇ ਸਾਹਮਣੇ ਟੋਆ ਹੈ, ਹਨੇਰੇ ਕਾਰਨ ਉਹਨੂੰ ਦਿਸਿਆ ਨਹੀਂ, ਪੈਰ ਤਿਲਕਿਆ, ਟੋਏ 'ਚ ਡਿੱਗਿਆ, ਸਿਰ ਵਿੱਚ ਸੱਟ ਵੱਜੀ ਤੇ ਚੜ੍ਹਾਈ ਕਰ ਗਿਆ। ਇੱਕ ਹੋਰ ਆ ਰਿਹਾ, ਉਹਨੇ ਹਨੇਰੇ ਵਿੱਚ ਦੁਸ਼ਮਣ ਨੂੰ ਹੀ ਮਿੱਤਰ ਸਮਝ ਲਿਆ। ਦੁਸ਼ਮਣ ਨੂੰ ਮਿੱਤਰ ਸਮਝ ਕੇ ਗਲਵੱਕੜੀ ਪਾਈ ਤੇ ਦੁਸ਼ਮਣ ਨੇ ਐਸਾ ਵਾਰ ਕੀਤਾ ਕਿ ਉਹਦੀ ਥਾਂ ਮੌਤ ਹੋ ਗਈ। ਹੁਣ ਤਿਲ ਵੇਖਦਾ, ਇਹ ਹਨੇਰਾ ਕਿੰਨਾ ਨੁਕਸਾਨ ਕਰ ਰਿਹਾ ਹੈ, ਮੈਂ ਇਸ ਹਨੇਰੇ ਨੂੰ ਖਾ ਜਾਵਾਂਗਾ, ਹਨੇਰੇ ਨੂੰ ਖਤਮ ਕਰ ਦੇਵਾਂਗਾ। ਤੇ ਬੜਿਆਂ ਨੇ ਪੁੱਛਿਆ ਵੀ ਤੂੰ ਨਿੱਕਾ ਜਿਹਾ ਤਿਲ ਕਿਵੇਂ ਹਨੇਰੇ ਨੂੰ ਖਾ ਜਾਏਂਗਾ? ਉਹ ਕਹਿੰਦਾ, ਭਾਵੇਂ ਇਸ ਹਨੇਰੇ ਨੂੰ ਦੂਰ ਕਰਨ ਲਈ ਮੈਨੂੰ ਆਪਣਾ ਆਪ ਕੁਰਬਾਨ ਕਿਉਂ ਨਾ ਕਰਨਾ ਪੈ ਜਾਵੇ, ਮੈਂ ਇਸ ਹਨੇਰੇ ਨੂੰ ਖਤਮ ਕਰ ਦੇਵਾਂਗਾ। ਤੇ ਉਸ ਤਿਲ ਨੇ ਆਪਣੇ ਸਾਥੀਆਂ ਨੂੰ ਬੁਲਾਇਆ, ਸਾਥੀਆਂ ਸਮੇਤ ਆਪਣੇ ਆਪ ਨੂੰ ਕੋਹਲੂ ਵਿੱਚ ਪੜਵਾ ਲਿਆ।
ਉਸ ਤਿਲ ਦੀ ਰੱਤ ਕੱਢੀ ਗਈ, ਜਿਹਨੂੰ ਆਪਾਂ ਤਿਲਾਂ ਦਾ ਤੇਲ ਕਹਿੰਦੇ ਆ। ਦੀਵੇ ਵਿੱਚ ਪਾਈ ਗਈ, ਬੱਤੀ ਵੱਟ ਕੇ ਪਾਈ, ਜਦੋਂ ਅੱਗ ਲਾਈ ਉਹ ਤਿਲ ਹਨੇਰੇ ਨੂੰ ਖਾ ਗਿਆ, ਉੱਥੇ ਚਾਨਣ ਹੋ ਗਿਆ। ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਜੇ ਕਿਸੇ ਦਾ ਕੁਝ ਸਵਾਰਨਾ ਹੋਵੇ, ਕਿਸੇ ਦੇ ਘਰ ਵਿੱਚ ਚਾਨਣ ਕਰਨਾ ਹੋਵੇ ਨਾ, ਕਈ ਵਾਰ ਆਪਣਾ ਆਪ ਪੜਾਉਣਾ ਵੀ ਪੈ ਜਾਂਦਾ ਹੈ, ਆਪਣਾ ਆਪ ਵਿਗਾੜਨਾ ਵੀ ਪੈਂਦਾ ਕਿਸੇ ਦਾ ਕੁਝ ਸਵਾਰਨ ਦੇ ਲਈ। ਐਵੇਂ ਹੀ ਮਹਾਤਮਾ ਨਹੀਂ ਬਣਿਆ ਜਾਂਦਾ। ਤੈਸੇ ਦੂਖ ਭੂਖ ਸੁਧ ਸਾਧਨਾ ਕੇ ਸਾਧ ਭਏ, ਤਾਹੀ ਤੇ ਕਰਤ ਜਗਤ ਕੋ ਨਿਸਤਾਰੋ ਜੀ। ਕਹਿਣ ਲੱਗੀ, ਮੇਰੇ ਬੱਚਿਆ ਚੇਤੇ ਰੱਖੀ, ਦਰਖਤ ਦਰਖਤ ਵਿੱਚ ਵੀ ਬੜਾ ਫਰਕ ਹੁੰਦਾ ਹੈ। ਤੂੰ ਇਹ ਨਾ ਸੋਚੀ ਵੀ ਮੈਂ ਗੁਰੂ ਨਾਨਕ ਦੇ ਘਰ ਨੂੰ ਦਰਖਤ ਕਿਉਂ ਕਹਿ ਦਿੱਤਾ। ਬੱਚਾ ਵੀ ਪੁੱਛਦੇ ਵੀ ਮਾਂ, ਜੇ ਕਿਸੇ ਦਾ ਕੁਝ ਸਵਾਰਨਾ ਹੋਵੇ ਆਪਣਾ ਆਪ ਵਿਗਾੜਨਾ ਵੀ ਪੈਂਦਾ ਹੈ, ਪਰ ਤੁਸੀਂ ਗੁਰੂ ਨਾਨਕ ਦੇ ਘਰ ਨੂੰ ਦਰਖਤ ਦੇ ਨਾਲ ਤੁਲਨਾ ਕਿਉਂ ਦਿੱਤੀ? ਮਾਤਾ ਜੀ ਕਹਿੰਦੇ ਨੇ, ਪੁੱਤ ਮੈਂ ਨਹੀਂ ਦਿੱਤੀ, ਮੈਨੂੰ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੱਸ ਰਹੇ ਨੇ। ਦਰਵੇਸ਼ਾਂ ਨੂੰ ਲੋੜੀਐ ਰੁੱਖਾਂ ਦੀ ਜਿਰਾਂਦ। ਜਿਹੜੇ ਦਰਵੇਸ਼ ਹੁੰਦੇ ਆ ਨਾ, ਉਹਨਾਂ ਦਾ ਰੁੱਖਾਂ ਵਰਗਾ ਜਿਗਰਾ ਹੁੰਦਾ ਹੈ। ਰੁੱਖ ਦੇ ਰਿਹਾ ਹੈ ਨਾ, ਪਰ ਉਪਕਾਰ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਜ਼ਿਕਰ ਹੈ, ਕਹਿੰਦੇ ਕੋਈ ਤਿੱਖੇ ਸ਼ਸਤਰ ਲੈ ਕੇ ਦਰਖਤ ਨੂੰ ਵੱਢ ਦੇਵੇ, ਉਹਦੀ ਛਿੱਲ ਲਾਹ ਦੇਵੇ, ਦਰਖਤ ਉਹਦਾ ਵੀ ਭਲਾ ਹੀ ਸੋਚਦਾ ਹੈ। ਸ਼ਸਤਰ ਤੀਖਣ ਕਾਟ ਡਾਰਿਓ, ਮਨ ਨਾ ਕੀਨੋ ਰੋਸ, ਕਾਜ ਊਆ ਕਾ ਲੈ ਸਵਾਰਿਓ, ਤਿਲ ਨਾ ਦੀਨੋ ਦੋਸ਼। ਕਹਿੰਦੇ ਉਸ ਦਰਖਤ ਦੇ ਉੱਤੇ ਰੰਦੇ ਚਲਾਉਣ ਵਾਲਾ ਕਿਤੇ ਉਹਦੀ ਕਿਸ਼ਤੀ ਤਿਆਰ ਕਰਕੇ ਆਪਣੇ ਪਰਿਵਾਰ ਨੂੰ ਵਿੱਚ ਬਿਠਾ ਕੇ ਚਲਿਆ ਜਾਵੇ, ਉਹ ਦਰਖਤ ਕਦੇ ਵੀ ਉਹਨੂੰ ਡੋਬਦਾ ਨਹੀਂ ਵੀ ਤੂੰ ਤਾਂ ਮੇਰੇ ਤੇ ਆਰੇ ਚਲਾਏ ਨੇ, ਰੰਦੇ ਚਲਾ ਦਿੱਤੇ, ਅੱਜ ਮੈਂ ਬਦਲਾ ਲੈ ਲੈਣਾ। ਉਹ ਉਹਦੇ ਪਰਿਵਾਰ ਨੂੰ ਵੀ ਕੰਢੇ ਤੇ ਲਾ ਦਿੰਦਾ, ਕਦੇ ਵੀ ਬੁਰਾ ਨਹੀਂ ਕਰਦਾ। ਭਾਵੇਂ ਅਸੀਂ ਉਹਦਾ ਘਰ-ਬਾਰ ਉਜਾੜ ਦਈਏ, ਉਹ ਦਰਵਾਜ਼ਿਆਂ ਦੇ ਰੂਪ ਵਿੱਚ ਸਾਡੇ ਘਰਾਂ ਦੀ ਪਹਿਰੇਦਾਰੀ ਕਰਦਾ ਹੈ। ਭਾਵੇਂ ਅਸੀਂ ਉਹਨੂੰ ਟਿਕਣ ਨਾ ਦਈਏ, ਵੇਖੋ ਦਰਖਤ ਕਿੰਨੀ ਕੁ ਜਗ੍ਹਾ ਘੇਰਦਾ, ਥੋੜ੍ਹੀ ਜਿਹੀ, ਬਾਕੀ ਤੇ ਉੱਪਰ ਨੂੰ ਜਾਂਦਾ। ਭਾਵੇਂ ਅਸੀਂ ਉਹਨੂੰ ਰਹਿਣ ਨਾ ਦਈਏ, ਪਰ ਫਿਰ ਵੀ ਉਹ ਕੁਰਸੀਆਂ ਦੇ ਰੂਪ ਵਿੱਚ, ਬੈੱਡ ਦੇ ਰੂਪ ਵਿੱਚ ਸਾਡੀ ਸੇਵਾ ਵਿੱਚ ਰਹਿੰਦਾ ਹੈ। ਦਰਖਤ ਹਮੇਸ਼ਾ ਹੀ ਪਰਉਪਕਾਰ ਕਰਦਾ ਹੈ। ਪਰ ਦਾਦੀ ਆਖਦੀ, ਮੇਰੇ ਬੱਚਿਆ ਚੇਤੇ ਰੱਖੀ, ਦਰਖਤ ਦਰਖਤ ਵਿੱਚ ਵੀ ਬੜਾ ਫਰਕ ਹੁੰਦਾ ਹੈ। ਸਾਰੇ ਦਰਖਤ ਇੱਕੋ ਜਿਹੇ ਵੀ ਨਹੀਂ ਹੁੰਦੇ। ਇੱਕ ਉਹ ਦਰਖਤ ਹੈ ਜਿਹੜਾ ਕਿਸੇ ਦੇ ਵਿਹੜੇ ਵਿੱਚ ਲੱਗਿਆ ਹੁੰਦਾ ਹੈ, ਉਹ ਸਾਰਿਆਂ ਦਾ ਨਹੀਂ ਹੁੰਦਾ। ਕਹਿਣ ਲੱਗੀ, ਪੁੱਤ ਵੇਖੀ ਤੂੰ ਗੁਰੂ ਨਾਨਕ ਨੂੰ ਕਿੱਥੇ ਰੱਖੇਂਗਾ? ਇੱਕ ਉਹ ਦਰਖਤ ਹੈ ਜਿਹੜਾ ਕਿਸੇ ਦੇ ਘਰ ਵਿੱਚ ਲੱਗਿਆ ਹੋਇਆ, ਉਹਦੇ ਫਲ ਸਾਰਿਆਂ ਵਾਸਤੇ ਨਹੀਂ ਹੁੰਦੇ। ਜੇ ਕਿਤੇ ਕੋਈ ਰਾਹ ਜਾਂਦਾ ਕਿਸੇ ਦੇ ਘਰ ਵਿੱਚ ਲੱਗੇ ਦਰਖਤ ਤੋਂ ਫਲ ਤੋੜਨ ਲੱਗ ਜੇ, ਪਰਿਵਾਰਕ ਮੈਂਬਰ ਭੱਜੇ ਆਉਂਦੇ ਆ ਨਾ, ਇਹ ਸਾਡਾ ਏ, ਤੁਸੀਂ ਨਹੀਂ ਲੈ ਸਕਦੇ। ਉਹ ਸਾਰਿਆਂ ਦਾ ਨਹੀਂ ਹੈ, ਉਹ ਇੱਕ ਪਰਿਵਾਰ ਦਾ ਹੈ, ਇੱਕ ਘਰ ਦਾ ਹੈ। ਦੂਜਾ ਉਹ ਦਰਖਤ ਹੈ ਜਿਹੜਾ ਸਾਂਝੀ ਥਾਂ ਤੇ ਲੱਗਿਆ ਹੁੰਦਾ ਹੈ, ਜੋ ਸਾਰਿਆਂ ਨੂੰ ਛਾਂ ਦਿੰਦਾ ਹੈ, ਸਾਰਿਆਂ ਨੂੰ ਫਲ ਦਿੰਦਾ ਹੈ। ਦਾਦੀ ਆਪਣੇ ਪੋਤੇ ਨੂੰ ਸਮਝਾਉਣਾ ਚਾਹੁੰਦੀ ਹੈ, ਪੁੱਤ ਤੂੰ ਗੁਰੂ ਨਾਨਕ ਨੂੰ ਕਿੱਥੇ ਰੱਖੇਂਗਾ? ਦੁਨੀਆ ਵਿੱਚ ਬੜੇ ਪੈਗੰਬਰ ਆਏ, ਬੜੇ ਅਵਤਾਰ ਆਏ, ਇੱਥੋਂ ਤੱਕ ਉਹ ਵੀ ਆਏ ਹੈ ਜਿਹਨੂੰ ਰੱਬ ਦਾ ਪੁੱਤਰ ਕਿਹਾ ਗਿਆ ਹੈ। ਕਹਿੰਦੇ ਜੀ ਰੱਬ ਦਾ ਪੁੱਤ ਹੈ, ਰੱਬ ਦਾ ਪੁੱਤਰ ਹੈ। ਪਰ ਜਦੋਂ ਆਪਾਂ ਉਹਨਾਂ ਦੀਆਂ ਲਿਖਤਾਂ ਪੜ੍ਹਦੇ ਹਾਂ ਨਾ, ਇਹ ਲਿਖਿਆ ਮਿਲਦਾ ਹੈ ਮੱਤੀ ਦੀ ਅੰਜੀਰ ਦੇ ਪੰਦਰਵੇਂ ਅਧਿਆਏ ਦੇ ਵਿੱਚ। ਇੱਥੇ ਮੇਰਾ ਕਿਸੇ ਨੂੰ ਨੀਵਾਂ ਦਿਖਾਉਣ ਦਾ ਕੋਈ ਭਾਵ ਨਹੀਂ, ਪਰ ਜੋ ਸੱਚ ਹੈ ਉਹਨੇ ਸੱਚ ਹੀ ਰਹਿਣਾ ਹੈ। ਇਹ ਗੱਲ ਉਹਨਾਂ ਦੀਆਂ ਲਿਖਤਾਂ ਦੀ ਹੈ। ਮੱਤੀ ਦੀ ਅੰਜੀਰ ਦਾ ਪੰਦਰਵਾਂ ਅਧਿਆਏ ਜਦੋਂ ਪੜ੍ਹਦੇ ਹਾਂ ਨਾ, ਉਹਦੇ 'ਚ ਲਿਖਿਆ ਹੈ, ਕਹਿੰਦੇ ਯੀਸ਼ੂ ਜੀ ਨੇ ਗੱਲ ਕਹੀ ਕਿ ਮੈਂ ਅਜ਼ਰਾਇਲ ਘਰਾਣੇ ਦੀਆਂ ਭੇਡਾਂ ਨੂੰ ਸਾਂਭਣ ਆਇਆ। ਸਾਰਿਆਂ ਲਈ ਨਹੀਂ ਆਏ, ਇੱਕ ਘਰਾਣੇ ਲਈ ਆਏ ਨੇ। ਫਿਰ ਅਗਲੇ ਪੰਨਿਆਂ ਤੇ ਲਿਖਿਆ ਹੋਇਆ ਹੈ, ਕਹਿੰਦੇ ਕਨਾਨੀ ਫਿਰਕੇ ਨਾਲ ਸੰਬੰਧ ਰੱਖਣ ਵਾਲੀ ਇੱਕ ਭੈਣ, ਉਹਦੀ ਬੱਚੀ ਬਹੁਤ ਜ਼ਿਆਦਾ ਬਿਮਾਰ ਹੋ ਗਈ। ਇੰਨੀ ਕੁ ਬਿਮਾਰ ਹੋਈ ਕਿ ਉਹ ਭੈਣ ਇਲਾਜ ਕਰਾਉਣ ਤੋਂ ਅਸਮਰੱਥ ਸੀ।
ਕਿਸੇ ਨੇ ਦੱਸਿਆ, ਕਹਿੰਦੇ ਜੇ ਯੀਸ਼ੂ ਜੀ ਇਹਦੇ ਉੱਤੇ ਹੱਥ ਰੱਖ ਦੇਣ ਜਾਂ ਇਹ ਉਹਨਾਂ ਦੇ ਕਿਸੇ ਕੱਪੜੇ ਦੇ ਪੱਲੇ ਨੂੰ ਛੂਹ ਲਵੇ, ਇਹ ਠੀਕ ਹੋ ਜਾਏਗੀ। ਉਹਨਾਂ ਦੀਆਂ ਲਿਖਤਾਂ ਕਹਿੰਦੀਆਂ ਨੇ ਵੀ ਯੀਸ਼ੂ ਜੀ ਦੇ ਵਿੱਚ ਰੋਗ ਨਿਵਾਰਣ ਸ਼ਕਤੀ ਸੀ। ਹੁਣ ਮਾਂ ਨੂੰ ਪਤਾ ਲੱਗੇ, ਮਾਂ ਤੇ ਭੱਜਦੀ ਆ ਨਾ ਆਪਣੀ ਔਲਾਦ ਨੂੰ ਬਚਾਉਣ ਦੇ ਲਈ। ਮਾਤਾ ਜੀ ਨੇ ਆਪਣੀ ਬੱਚੀ ਨੂੰ ਚੁੱਕਿਆ ਤੇ ਭੱਜੀ, ਪਰ ਬਹੁਤ ਡਰ ਦੇ ਨਾਲ, ਸਹਿਮ ਦੇ ਨਾਲ, ਕਿਉਂਕਿ ਉਹ ਤਾਂ ਅਜ਼ਰਾਈਲ ਘਰਾਣੇ ਵਾਸਤੇ ਆਏ ਨੇ ਤੇ ਭੈਣ ਹੈ ਕਨਾਨੀ ਫਿਰਕੇ ਨਾਲ ਸੰਬੰਧ ਰੱਖਣ ਵਾਲੀ। ਕਹਿੰਦੇ ਜਿਸ ਸਮੇਂ ਬੱਚੀ ਨੂੰ ਲੈ ਕੇ ਆਈ ਤੇ ਬੱਚੀ ਨੂੰ ਸਮਝਾਉਂਦੀ ਆ, ਧੀਏ ਚੋਰੀ ਜਾਈ, ਹੌਲੀ ਜਾਈ, ਪਿੱਛੋਂ ਦੀ ਜਾ ਕੇ ਤੂੰ ਉਹਨਾਂ ਦੇ ਪੱਲੇ ਨੂੰ ਹੱਥ ਲਾ ਲਾ। ਜਿਵੇਂ ਹੀ ਉਹ ਬੱਚੀ ਆਈ, ਪੱਲੇ ਨੂੰ ਹੱਥ ਲਾਇਆ, ਕੱਪੜੇ ਨੂੰ ਹੱਥ ਲਾਇਆ, ਯੀਸ਼ੂ ਜੀ ਨੂੰ ਪਤਾ ਲੱਗਿਆ ਵੀ ਮੇਰੇ ਸਰੀਰ ਵਿੱਚੋਂ ਰੋਗ ਨਿਵਾਰਨ ਸ਼ਕਤੀ ਬਾਹਰ ਗਈ ਆ। ਉਹ ਇੱਕਦਮ ਬੋਲੇ, ਕੌਣ? ਬੱਚੀ ਡਰ ਗਈ। ਮਾਤਾ ਜੀ ਭੱਜ ਕੇ ਆਏ, ਕਹਿਣ ਲੱਗੇ ਮੇਰੀ ਬੱਚੀ ਹੈ, ਬੜੀ ਬਿਮਾਰ ਸੀ, ਮੈਂ ਸੁਣਿਆ ਵੀ ਜਿਹੜਾ ਤੁਹਾਨੂੰ ਛੂਹ ਜਾਂਦਾ ਉਹ ਠੀਕ ਹੋ ਜਾਂਦਾ ਹੈ, ਤੇ ਮੈਂ ਚਾਹੁੰਦੀ ਸੀ ਮੇਰੀ ਬੱਚੀ ਠੀਕ ਹੋ ਜਾਵੇ, ਇਸ ਕਰਕੇ ਲੈ ਕੇ ਆਈ ਹਾਂ। ਤੇ ਅੱਗੋਂ ਯੀਸ਼ੂ ਜੀ ਕਹਿਣ ਲੱਗੇ, ਮੈਂ ਆਪਣੇ ਬੱਚਿਆਂ ਦੀ ਰੋਟੀ ਕੁੱਤਿਆਂ ਅੱਗੇ ਨਹੀਂ ਪਾ ਸਕਦਾ। ਸਾਰਿਆਂ ਦੇ ਨਹੀਂ, ਇੱਕ ਘਰਾਣੇ ਨੂੰ ਸਾਂਭਣ ਵਾਸਤੇ ਆਏ ਨੇ। ਪਰ ਗੁਰੂ ਨਾਨਕ ਦਾ ਘਰ ਐਸਾ ਦਰਖਤ ਨਹੀਂ ਹੈ, ਇਹ ਕੇਵਲ ਇੱਕ ਫਿਰਕੇ ਲਈ ਨਹੀਂ ਆਇਆ, ਇੱਕ ਘਰਾਣੇ ਲਈ ਨਹੀਂ ਆਇਆ। ਜਦੋਂ ਆਪਾਂ ਹੋਰ ਬਾਕੀ ਧਰਮਾਂ ਬਾਰੇ ਵੀ ਪੜ੍ਹਦੇ ਹਾਂ ਨਾ, ਗਿਆਨੀ ਸੋਹਣ ਸਿੰਘ ਸੀਤਲ ਜੀ ਬੜੇ ਬੇਬਾਕ ਸਨ, ਅੱਜ ਵੀ ਉਹਨਾਂ ਦੀਆਂ ਵੀਡੀਓ ਆਪਾਂ ਨੈੱਟ ਦੇ ਉੱਤੇ ਸਰਵਣ ਕਰ ਸਕਦੇ ਹਾਂ। ਉਹਨਾਂ ਨੇ ਇਤਿਹਾਸ ਵੀ ਲਿਖਿਆ ਹੈ। ਤੇ ਵਿਦਵਾਨ ਸੱਜਣ ਦੱਸਦੇ ਨੇ, ਕਹਿੰਦੇ ਇੰਨੇ ਬੇਬਾਕ ਸਨ, ਇੱਕ ਜਗ੍ਹਾ ਤੇ ਉਹਨਾਂ ਦਾ ਦੀਵਾਨ, ਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਜਿਵੇਂ ਹੀ ਉਹ ਬਾਹਰ ਨਿਕਲੇ, ਕਈ ਵਾਰ ਹੁੰਦਾ ਨਾ ਵੀ ਆਪਾਂ ਉੱਥੇ ਹੀ ਵਿਸ਼ਰਾਮ ਕਰ ਲੈਂਦੇ ਹਾਂ ਜਦੋਂ ਲੜੀਵਾਰ ਕਿਤੇ ਦੂਰ ਸਮਾਗਮ ਹੁੰਦੇ ਨੇ ਦੋ ਤਿੰਨ ਦਿਨਾਂ ਦੇ, ਕਈ ਵਾਰ ਹਫ਼ਤਾਵਾਰੀ ਸਮਾਗਮ ਚੱਲਦੇ ਨੇ। ਕਹਿੰਦੇ ਜਿੱਥੇ ਵਿਸ਼ਰਾਮ ਕਰਨਾ ਸੀ ਉੱਥੇ ਗਏ ਇਸ ਵਕਤ ਅੰਮ੍ਰਿਤ ਵੇਲੇ ਜਦੋਂ ਬਾਹਰ ਟਹਿਲਣ ਵਾਸਤੇ ਨਿਕਲਦੇ ਆ ਨਾ, ਉਹਨਾਂ ਦੇ ਕੋਲ ਦੀ ਇੱਕ ਪੰਡਤ ਰਾਧੇ ਸ਼ਾਮ ਰਾਧੇ ਸ਼ਾਮ ਕਰਦਾ ਹੋਇਆ ਨਿਕਲ ਜਾਂਦਾ ਹੈ। ਗਿਆਨੀ ਸੋਹਣ ਸਿੰਘ ਸੀਤਲ ਜੀ ਕਹਿਣ ਲੱਗੇ ਵੀ ਹੇ ਪੰਡਤ, ਤੂੰ ਰਾਧੇ ਸ਼ਾਮ ਨਾ ਕਹਿ। ਉਹ ਕਹਿਣ ਲੱਗਿਆ, ਮੈਂ ਕਿਉਂ ਨਾ ਕਹਾਂ, ਮੇਰਾ ਧਰਮ ਹੈ, ਮੈਂ ਹਿੰਦੂ ਧਰਮ ਨਾਲ ਸੰਬੰਧ ਰੱਖਣ ਵਾਲਾ ਹੈ, ਸਾਡੇ ਤਾਂ ਮੰਦਰਾਂ ਵਿੱਚ ਵੀ ਰਾਧੇ ਸ਼ਾਮ ਦੀਆਂ ਮੂਰਤੀਆਂ ਲੱਗੀਆਂ। ਗਿਆਨੀ ਸੋਹਣ ਸਿੰਘ ਸੀਤਲ ਜੀ ਕਹਿੰਦੇ, ਮੈਂ ਮੰਨਦਾ ਮੂਰਤੀਆਂ ਲੱਗੀਆਂ ਹੋਣਗੀਆਂ, ਹਿੰਦੂ ਵੀਰ ਮੰਨਦੇ ਹੋਣਗੇ ਰਾਧੇ ਸ਼ਾਮ ਨੂੰ, ਪਰ ਤੂੰ ਨਾ ਕਹਿ। ਇੱਕਦਮ ਇਕੱਠ ਹੋ ਗਿਆ। ਸਾਰੇ ਕਹਿੰਦੇ ਨੇ, ਗਿਆਨੀ ਜੀ ਇਹ ਤੁਸੀਂ ਕੀ ਕਹਿ ਰਹੇ ਹੋ, ਇਹਦਾ ਤੇ ਧਰਮ ਹੈ। ਗਿਆਨੀ ਸੋਹਣ ਸਿੰਘ ਸੀਤਲ ਜੀ ਕਹਿਣ ਲੱਗੇ, ਮੈਂ ਇਹੀ ਤੇ ਕਹਿੰਦੇ ਵੀ ਇਹ ਨਾ ਕਹੇ। ਹੁਣ ਸਾਰਿਆਂ ਨੇ ਕਾਰਨ ਜਾਣਨ ਦਾ ਯਤਨ ਕੀਤਾ, ਪੁੱਛਿਆ, ਤੇ ਗਿਆਨੀ ਸੋਹਣ ਸਿੰਘ ਸੀਤਲ ਜੀ ਬੜੀ ਬੇਬਾਕ ਆਵਾਜ਼ ਵਿੱਚ ਬੋਲਦੇ ਨੇ, ਕਹਿੰਦੇ ਮੈਨੂੰ ਐਂ ਦੱਸੋ ਰਾਧੇ ਸ਼ਾਮ ਦਾ ਵਿਆਹ ਕਿਉਂ ਨਹੀਂ ਸੀ ਹੋਇਆ ਭਲਾ? ਉਸ ਸਮੇਂ ਉਸ ਪਾਂਡੇ ਨੇ ਇਹ ਗੱਲਾਂ ਕਹਿ ਦਿੱਤੀਆਂ ਵੀ ਜਿਹੜੀ ਰਾਧੇ ਹੈ ਨਾ, ਇਹ ਨੀਚ ਹੈ, ਇਹ ਨੀਵੀਂ ਜਾਤ ਵਾਲੀ ਆ ਤੇ ਸ਼ਾਮ ਤੇ ਉੱਚੀ ਜਾਤ ਵਾਲਾ ਹੈ, ਇਸ ਕਰਕੇ ਇਹਨਾਂ ਦਾ ਵਿਆਹ ਨਹੀਂ ਹੋ ਸਕਿਆ। ਜਦੋਂ ਆਪਾਂ ਅੱਗੇ ਹੋਰ ਪੜ੍ਹ ਕੇ ਵੇਖਦੇ ਹਾਂ ਤੇ ਗੱਲ ਸਾਹਮਣੇ ਆਉਂਦੀ ਆ, ਇੱਕ ਬ੍ਰਾਹਮਣ ਆ ਕੇ ਸਮੇਂ ਦੇ ਅਵਤਾਰ ਨੂੰ ਕਹਿੰਦਾ, ਮੇਰਾ ਪੁੱਤਰ ਮਾਰਿਆ ਗਿਆ ਹੈ। ਉਹ ਕਹਿਣ ਲੱਗੇ ਵੀ ਕੀ ਕਾਰਨ ਹੈ, ਕਿਉਂ ਮਾਰਿਆ ਗਿਆ, ਕਿਵੇਂ ਮਰ ਗਿਆ? ਕਹਿੰਦੇ ਤੁਹਾਡੇ ਰਾਜ ਦੇ ਵਿੱਚ ਇੱਕ ਸ਼ੂਦਰ, ਇੱਕ ਨੀਚ ਜਿਹਦਾ ਨਾਮ ਸੰਭੂਕ ਰਿਸ਼ੀ ਹੈ, ਉਹ ਰੱਬ ਦੀ ਭਗਤੀ ਕਰ ਰਿਹਾ ਹੈ। ਤੇ ਉਸ ਸਮੇਂ ਦੇ ਅਵਤਾਰ ਨੇ, ਰਮਾਇਣ ਵਿੱਚ ਇਹ ਗੱਲ ਅੰਕਿਤ ਹੈ ਜੀ, ਉਸ ਸਮੇਂ ਦੇ ਅਵਤਾਰ ਨੇ ਸੰਭੂਕ ਰਿਸ਼ੀ ਦਾ ਗਲ ਵੱਢ ਦਿੱਤਾ, ਕਿਉਂਕਿ ਉਹਨੂੰ ਸ਼ੂਦਰ ਕਹਿ ਕੇ ਤਰਕਾਰਿਆ ਗਿਆ ਵੀ ਤੂੰ ਰੱਬ ਦੀ ਭਗਤੀ ਨਹੀਂ ਕਰ ਸਕਦਾ। ਸਾਰਿਆਂ ਲਈ ਨਹੀਂ ਆਈ। ਤੇ ਜਦੋਂ ਗੁਰੂ ਨਾਨਕ ਦੇ ਘਰ ਵੱਲ ਵੇਖਦੇ ਆਂ, ਇੱਥੋਂ ਤੇ ਆਵਾਜ਼ਾਂ ਆਉਂਦੀਆਂ ਨੇ, ਖੱਤਰੀ ਬ੍ਰਾਹਮਣ ਸੂਦ ਬੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਇੱਥੇ ਕਿਸੇ ਨਾਲ ਵੀ ਵੈਰ ਭਾਵਨਾ ਨਹੀਂ ਰੱਖੀ ਜਾਂਦੀ। ਸੋਚ ਕੇ ਵੇਖੋ, ਇੱਕ ਘਰ ਦਾ ਮਾਹੌਲ ਬੜਾ ਗਮਗੀਨ ਬਣਿਆ ਹੋਇਆ ਹੈ, ਬੱਚੇ ਲੱਤਾਂ ਨੂੰ ਚਿੰਬੜੇ ਹੋਏ ਨੇ, ਮਾਤਾ ਜੀ ਨੈਣਾਂ ਵਿੱਚ ਨੀਰ ਭਰ ਕੇ ਖੜੇ ਨੇ, ਪਿਤਾ ਜੀ ਵੀ ਬੜੇ ਚਿੰਤਤ ਨੇ, ਰਿਸ਼ਤੇਦਾਰ ਆਏ ਨੇ ਤੇ ਬੱਚੇ ਕਹਿ ਰਹੇ ਨੇ, ਬਾਪੂ ਅਸੀਂ ਨਹੀਂ ਤੁਹਾਨੂੰ ਜਾਣ ਦੇਣਾ। ਜੇ ਤੁਸੀਂ ਚਲੇ ਗਏ ਸਾਨੂੰ ਕੌਣ ਖੜਾਏਗਾ, ਸਾਡੀਆਂ ਰੀਝਾਂ ਕੌਣ ਪੂਰੀਆਂ ਕਰੇਗਾ? ਕਦੇ ਸੋਚਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਬੱਚਿਆਂ ਨੂੰ ਕਿਵੇਂ ਪਾਸੇ ਕੀਤਾ ਹੋਏਗਾ? ਜਦੋਂ ਉਦਾਸੀਆਂ ਤੇ ਪ੍ਰਚਾਰਕ ਦੌਰਿਆਂ ਤੇ ਤੁਰੇ ਆ ਨਾ, ਗੁਰੂ ਪਿਤਾ ਜੀ ਨੇ ਕਿਵੇਂ ਸਮਝਾਇਆ ਹੋਣਾ, ਪੁੱਤ ਮੈਂ ਕੱਲਾ ਤੁਹਾਡਾ ਨਹੀਂ ਆ, ਮੇਰੀ ਜ਼ਿੰਮੇਵਾਰੀ ਅਕਾਲ ਪੁਰਖ ਜੀ ਨੇ ਸਾਰਿਆਂ ਵਾਸਤੇ ਲਾਈ ਆ, ਇਸੇ ਕਰਕੇ ਮੈਨੂੰ ਸਾਰਿਆਂ ਦੇ ਕੋਲ ਜਾਣਾ ਪਏਗਾ। ਦੋ ਸਕੇ ਭਰਾ ਤੇ ਹੈ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ, ਇਹ ਨਹੀਂ ਕਿ ਉਹਨਾਂ ਦਾ ਕੋਈ ਹੋਰ ਭਰਾ ਵੀ ਹੈ, ਇਕਲੌਤੇ ਆ ਨਾ, ਇੱਕ ਭੈਣ ਹੈ ਬੇਬੇ ਨਾਨਕੀ। ਬਜ਼ੁਰਗੀ ਮਾਤਾ ਪਿਤਾ ਦੀ ਬਜ਼ੁਰਗੀ ਦੇ ਵਿੱਚ ਛੱਡ ਕੇ ਜਾ ਰਹੇ ਨੇ, ਸਮਝਾ ਰਹੇ ਆ ਨਾ, ਅਕਾਲ ਪੁਰਖ ਜੀ ਨੇ ਮੈਨੂੰ ਕੇਵਲ ਤੁਹਾਡੀ ਸੇਵਾ ਨਹੀਂ ਦਿੱਤੀ, ਤੁਹਾਡੇ ਨਾਲ ਨਾਲ ਪੂਰੇ ਸੰਸਾਰ ਦੀ ਸੇਵਾ ਸੌਂਪੀ ਆ। ਦਾਦੀ ਆਖਦੀ, ਮੇਰੇ ਬੱਚਿਆ, ਜਿਹੜਾ ਬਾਹਰੀ ਦਰਖਤ ਹੈ ਨਾ, ਜੇ ਕਿਸੇ ਨੇ ਉਹਦੀ ਛਾਂ ਲੈਣੀ ਹੋਵੇ, ਉਹਦੇ ਫਲ ਲੈਣੇ ਹੋਣ, ਤਾਂ ਮਨੁੱਖ ਨੂੰ ਆਪ ਚੱਲ ਕੇ ਉਹਦੇ ਕੋਲ ਜਾਣਾ ਪੈਂਦਾ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਤੇ ਐਸਾ ਦਰਖਤ ਹੈ ਜਿਹੜਾ ਸਾਡੇ ਤੇ ਛਾਂ ਕਰਨ ਦੇ ਲਈ, ਸਾਨੂੰ ਫਲ ਦੇਣ ਦੇ ਲਈ ਆਪ ਚੱਲ ਕੇ ਘਰ ਘਰ ਆ ਰਿਹਾ ਹੈ। ਤੂੰ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਿੱਥੇ ਖੜਾ ਕਰੇਗਾ? ਦਰਖਤ ਦਰਖਤ ਵਿੱਚ ਅੰਤਰ ਹੈ।